ਬਤਾ ਦਿਓ ਸ਼ਿਕਾ ਜਿਹੜਾ ਹੁੰਦਾ ਉਹ ਪਰਮਤਵਰਧ ਕੋਈ ਵੀ ਕੰਮ ਕਰਨ ਵਾਲਾ ਜਿਹੜਾ ਉਹ ਦਿਖਾਈਆ ਹੁੰਦਾ ਸਿਖਰ ਮਰਿਆਦਾ ਦੇ ਵਿੱਚ ਦੋ ਬੰਦੇ ਨੇ ਬਸ ਸਿੰਘ ਜਿਹੜੀ ਗੰਗਾ ਸਰਕਾਰ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ ਨਾ ਰੋਕ ਰਿਹਾ ਕਿ ਕੱਲ ਨੂੰ ਮਾਹੌਲ ਖਰਾਬ ਹੁੰਦਾ ਡਰ ਹੈ ਮੈਂ ਪਹਿਲਾਂ ਵੀ ਕਈ ਵਾਰੀ ਇਹ ਕਹਿ ਚੁੱਕਿਆ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨੀਵਾਂ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਸਿੱਖ ਕੌਮੀ ਯੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਇਹ ਜਿਹੜੀ ਫਿਲਮ ਬਣੀ ਹੈ ਅਮਰਜੈਂਸੀ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਹ ਢਾਹ ਲਉਂਦਾ ਜਿਹੜਾ ਹੈ ਫਿਲਮਕਾਰਾਂ ਵੱਲੋਂ ਕੀਤਾ ਗਿਆ ਹੈ ਯਾਨੀ ਸਰਕਾਰ ਨੂੰ ਇਹਦੇ ਉੱਤੇ ਪੂਰਨ ਤੌਰ ਤੇ ਉੱਤੇ ਕੰਬਦੀ ਲੱਗੂ ਜੇ ਭੋਗਲਤ ਨੂੰ ਖਰਾਬ ਹੁੰਦਾ ਕੌਣ ਜ਼ਿੰਮੇਵਾਰ ਹੋਏਗਾ ਇਹਦੇ ਲਈ ਜ਼ਿੰਮੇਵਾਰ ਫਿਲਮ ਨਰਮਾਤਾ ਫਿਲਮਾ ਅਗਨੀਤਾ ਤੇ ਸਰਕਾਰ ਜਿਹੜੀ ਇਹ ਜ਼ਿੰਮੇਵਾਰ ਹੈ ਪਹਿਲੇ ਵਾਰ ਜੱਜਦਰ ਸਾਹਿਬ ਕੰਗਣਾ ਸੈਮਨ ਸਿੰਘ ਮਾਨ ਨੇ ਬਿਆਨ ਹੁੰਦਾ ਦੇਖਦੇ ਹੋ ਕੰਗਣਾ ਨੌਜੋੜਾ ਨਾਲ ਰੇਪ ਪਾ ਲੋ ਟੈਗ ਕੀਤਾ ਗਿਆ ਹੈ ਇਹ ਮੈਨੂੰ ਉਹਨੇ ਕਿ ਆਪ ਕੰਗਣਾ ਨੋਦੜੀਆ ਰੇਪ ਨੂੰ ਸੰਗੀਤ ਨਾਲ ਜਾਣਦੀ ਐ ਬਲੀ ਭੰਤੀ ਮੈਂ ਇਸ ਨਾਲ ਦੇ ਧਿਆਨ ਦੇ ਹਰ ਸਮਤ ਨਹੀਂ ਆ ਪਰ ਮੈਂ ਇਹਨਾਂ ਗੱਲ ਜ਼ਰੂਰ ਕਹਾਂਗਾ ਕਿ ਸੰਗਣਾ ਰਣਾਉਤ ਜਿਹੜੀ ਐ ਉਹ ਇੱਕ ਸਿੱਖਾਂ ਦੇ ਖਿਲਾਫ ਨਫਰਤ ਦਾ ਬਰਤਾਂਤ ਸਿਰਜਣ ਦੇ ਵਿੱਚ ਤੇ ਖਾਸ ਤੌਰ ਦੇ ਉੱਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫਰਤ ਬਣਾਉਣ ਲਈ ਭਾਜਪਾ ਦਾ ਜਿਹੜਾ ਉਹ ਟੂਲ ਕਿਟ ਜਿਹੜਾ ਬਣੀ ਹੈ